ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਅਰੀ ਫਾਰਮ ਦੇ ਉੱਤੇ। ਸਭ ਤੋਂ ਪਹਿਲਾਂ ਰਿਕੁਐਸਟ ਹੈ ਵੀ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਉਹ ਬਣਾ ਰਹੇ ਹਾਂ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ, ਤੇ ਡਾਕਟਰ ਗੁਰਵਿੰਦਰ ਸਿੰਘ ਦੇ ਫਾਰਮ ਤੋਂ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਬਹੁਤ ਵਧੀਆ ਜਾਨਵਰ ਆਗੇ ਡਾਕਟਰ ਸਾਹਿਬ ਕੋਲ ਤਿਆਰ ਕਰੇ ਵੇ। ਤੇ ਜਿਹੜੇ ਆਪਾਂ ਮਹਾਨ ਹਸਤੀ ਨਾਲ ਗੱਲਬਾਤ ਤੁਹਾਡੀ ਕਰਾਉਣ ਜਾ ਰਹੇ ਹਾਂ, ਸਾਰੇ ਹੀ ਜਾਣਦੇ ਹੋ, ਬਹੁਤ ਹੀ ਮਸ਼ਹੂਰ ਆ ਸਰਦਾਰ ਰਸਾਲ ਸਿੰਘ ਜੀ ਵਿਲਟੋਹਾ ਤੇ ਨਾਲ ਗੋਰਾ ਢੰਡੀਆਂ, ਜਿਨ੍ਹਾਂ ਦੇ ਕੋਲ ਪਿਸਟਲ ਬੁੱਲ ਸੀ, ਬੁੱਲ ਹੈਗਾ, ਤੇ ਉਹਨਾਂ ਨੂੰ ਵੀ ਤੁਸੀਂ ਸਾਰੇ ਹੀ ਜਾਣਦੇ ਹੋ। ਤੇ ਇਹਨਾਂ ਕੋਲੇ ਜਿਵੇਂ ਕਿ ਮਾਇਆ ਮੱਝ ਆ ਤੇ ਡਾਇਮੰਡ ਬੁੱਲ ਸੀਗਾ, ਇਹਨਾਂ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਬਾਕੀ ਹੁਣ 5-4 ਕੁ ਦਿਨ ਹੀ ਹੋਏ ਹੈਗੇ, ਨੀਲੀ ਰਾਵੀ ਮੱਝ ਦੀ ਜੋ ਮਿਲਕਿੰਗ ਹੋਈ ਆ ਤੇ ਬਹੁਤ ਚੰਗਾ ਉਹਨੇ ਦੁੱਧ ਦਾ ਰਿਕਾਰਡ ਕਰਾਇਆ, 26 ਕਿਲੋ 210 ਗ੍ਰਾਮ। ਤੇ ਇਹ ਫਾਰਮ ਦੇ ਉੱਤੇ ਪਹੁੰਚੇ ਹੈਗੇ ਪਸ਼ੂ ਦੇਖਣ, ਤੇ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰਾਵਾਂਗੇ, ਤੇ ਵੀਡੀਓ ਦਾ ਐਂਡ ਤੱਕ ਜੁੜੇ ਰਹੋ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਧਾਲੀਵਾਲ ਡੇਅਰੀ ਫਾਰਮ ਤੇ ਵੀਡੀਓ ਵੇਖਣ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੋਵੇਗਾ। ਅੱਜ ਅਸੀਂ ਆਪਣੇ ਇੱਥੇ ਵੀਰਾਂ ਨੂੰ, ਡਾਕਟਰ ਸਾਹਿਬ ਜੀ ਹੋਰਾਂ ਨੂੰ ਮਿਲਣ ਆਏ ਹਾਂ ਤੇ ਕੁਝ ਦੋ ਸ਼ਬਦ ਆਪਣੀਆਂ ਮੱਝਾਂ ਬਾਰੇ ਪੁੱਛਣਾ ਚਾਹੁੰਦੇ ਹਾਂ ਤੇ ਆਪਾਂ ਇਹਨਾਂ ਨੂੰ ਦੱਸਦੇ ਹਾਂ ਜੀ। ਪੁੱਛੋ ਵੀਰ ਸਾਹਿਬ, ਕੀ ਪੁੱਛਦੇ ਹੋ?
ਠੀਕ ਹੈ ਜੀ, ਤੇ ਤੁਹਾਡਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਆ ਜੀ।
ਜੀ।
ਤੇ ਆਪਣੇ ਉਹ ਪਸ਼ੂਆਂ ਬਾਰੇ ਦੱਸੋ ਜੀ, ਜਿਵੇਂ ਹੁਣ ਕਿ ਨੀਲੀ ਰਾਵੀ ਮੱਝ ਸੀ ਜਿਹੜੀ ਆਪਣੀ, ਜਿਹਨੇ ਹੁਣ ਚਵਾਈ ਕਰਾਈ ਹੈਗੀ 26 ਕਿਲੋ ਮਤਲਬ 210 ਗ੍ਰਾਮ ਦੀ ਕਰਾਈ ਹੈ ਜੀ।
ਜੀ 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 ਜੀ।
ਠੀਕ ਆ, ਤੇ ਕਿਹੜਾ ਸੂਆ ਸੂਈ ਸੀ ਜੀ ਉਹ?
ਉਹ ਚੌਥਾ ਸੂਆ ਸੂਈ ਸੀ ਮੱਝ।
ਠੀਕ ਆ, ਕਿੰਨਾ ਟਾਈਮ ਹੋ ਗਿਆ ਉਹਨੂੰ?
26 ਸੂਈ ਨੂੰ ਲਗਭਗ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਠੀਕ ਹੈ ਜੀ, ਤੇ ਸਿੱਧਕ ਡੇਅਰੀ ਚੈਨਲ ਤੇ ਉਹਦੀ ਹੁਣ ਚਵਾਈ ਹੋਈ ਆ ਨਾ ਜੀ?
ਜੀ, ਲਾਈਵ ਚਵਾਈ ਹੋਈ ਔਰ ਕੈਮਰੇ ਦੀ ਅੱਖ ਤੋਂ ਬਗੈਰ ਵੀ ਅਸੀਂ ਬਹੁਤ ਜ਼ਿਆਦਾ ਭੈਣ ਭਰਾ ਸੱਦੇ, ਕਿਉਂਕਿ ਜਿਹੜਾ ਮੇਰਾ ਮੀਡੀਆ ਨਾ, ਉਹ 24 ਘੰਟੇ ਚਾਚੇ ਤਾਇਆਂ ਦੇ ਪੁੱਤਰ ਹੀ ਹੁੰਦੇ ਆ।
ਠੀਕ ਹੈ ਜੀ। ਹਾਂਜੀ,
ਤੇ ਜਿਸ ਬੰਨੇ ਨੂੰ ਗਏ, ਉਹ ਸਾਰਿਆਂ ਨੂੰ ਪਤਾ ਹੁੰਦਾ ਵੀ ਇੰਨਾ ਦੁੱਧ ਚਵਾਇਆ।
ਠੀਕ ਹੈ ਜੀ। ਠੀਕ ਹੈ,
ਚੈਨਲ ਤੇ ਕਈ ਵਾਰ ਵੀਡੀਓਜ਼ ਆਪਾਂ ਨਹੀਂ ਵੇਖਦੇ, ਪਰ ਜਿਹੜਾ ਭਾਈਚਾਰੇ ਵਾਲਾ ਚੈਨਲ ਹੈ ਨਾ ਜੀ, ਇਹ ਜ਼ਿਆਦਾ ਮਜ਼ਬੂਤ ਰਹਿੰਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਆਪਣੀ ਮੱਝ ਨੇ 26 ਕਿਲੋ 210 ਗ੍ਰਾਮ ਦੁੱਧ ਦਿੱਤਾ। ਬਾਕੀ ਸਾਡਾ ਕਿਸੇ ਦੀਆਂ ਮੱਝਾਂ ਨਾਲ ਕੋਈ ਕੰਪੀਟੀਸ਼ਨ ਵੀ ਨਹੀਂ ਹੁੰਦਾ।
ਹਾਂਜੀ,
ਹੁਣ ਸਾਡਾ ਕੰਪੀਟੀਸ਼ਨ ਜ਼ਰੂਰ ਆ, ਸਾਡੀ ਆਪਣੀਆਂ ਮੱਝਾਂ ਤੋਂ ਹੀ ਅਸੀਂ ਫਿਰ ਇੱਕ ਦੂਜੀ ਦਾ ਰਿਕਾਰਡ ਕਰਾਉਣਾ ਹੈ। ਅਸੀਂ ਜਲਦੀ ਬਹੁਤ ਚੰਗੀਆਂ ਮੱਝਾਂ ਜਿਹੜੀਆਂ ਨੇ, ਦੋ ਮੱਝਾਂ, ਉਹਨਾਂ ਦਾ ਰਿਕਾਰਡ ਦਰਜ ਕਰਵਾਵਾਂਗੇ, ਲਗਭਗ 2-2.5 ਮਹੀਨੇ ਤੱਕ ਕਰਵਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣੇ ਕੋਲੇ ਜਿੰਨੇ ਵੀ ਜਾਨਵਰ ਆ ਹੈ ਸਾਰੇ ਨੀਲੀ ਰਾਵੀ ਦੀ ਹੈ ਨਾ ਜੀ?
ਜੀ, ਸਾਰੇ ਨੀਲੀ ਰਾਵੀ ਦੇ ਜਾਨਵਰ ਹੈ।
ਠੀਕ ਹੈ ਜੀ। ਤੇ ਇੱਕ ਜਿਹੜੀ ਆਪਣੀ ਮੱਝ ਜ਼ਿਆਦਾ ਮਸ਼ਹੂਰ ਹੋਈ ਆ, ਮਾਇਆ ਮੱਝ ਹੈ ਨਾ ਜੀ?
ਜੀ।
ਠੀਕ ਆ, ਉਹ ਵੀ ਆਪਣੇ ਕੋਲ ਹੀ ਆ ਹੁਣ ਜੀ?
ਜਿਹੜੀ ਮਾਇਆ ਮੱਝ ਹੈ ਨਾ ਜੀ, ਉਹ ਮਸ਼ਹੂਰ ਹੈ ਵੀ ਮਸ਼ਹੂਰ ਆ, ਪਰ ਮੇਰੇ ਦਿਲ ਦੇ ਵੀ ਬਹੁਤ ਨੇੜੇ ਆ।
ਹਾਂਜੀ, ਠੀਕ ਹੈ ਜੀ।
ਮਾਇਆ ਮੱਝ ਜਿਹੜੀ ਆ, ਉਹ 11ਵੇਂ ਸੂਏ ਸੂਣ ਜਾ ਰਹੀ ਆ।
ਠੀਕ ਹੈ ਜੀ।
ਉਸਨੇ ਚੰਗੇ ਚੰਗੇ ਬੱਚਿਆਂ ਨੂੰ ਜਨਮ ਦਿੱਤਾ।
ਠੀਕ ਹੈ ਜੀ।
ਇਸ ਤਰ੍ਹਾਂ ਕਿ ਉਹਦਾ ਜਿਹੜਾ ਪੀਕ ਲੈਵਲ ਹੈ ਨਾ, ਸਾਡੇ ਕੋਲ ਪਹਿਲੇ ਸੂਇਆਂ ਦੇ ਵਿੱਚ ਤਾਂ 23 ਕਿਲੋ ਅਸੀਂ ਉਹਦਾ ਦੁੱਧ ਚੋ ਸਕੇ, ਪਰ ਕੋਈ ਸਾਡੀਆਂ ਗਲਤੀਆਂ ਸਨ, ਜਿਵੇਂ ਅਸੀਂ ਉਹਨੂੰ 40-45 ਦਿਨ ਡਰਾਈ ਕਰਨਾ, 40-45 ਦਿਨ ਡਰਾਈ ਕਰਨਾ, 8-10 ਕਿਲੋ ਦੁੱਧ ਤੇ ਫਿਰ ਕੁਝ ਸਮਾਂ ਰਹਿੰਦਿਆਂ ਫਿਰ ਸੂ ਪੈਣਾ।
ਠੀਕ ਹੈ ਜੀ। ਠੀਕ ਹੈ ਜੀ।
ਐਤਕਾਂ ਅਸੀਂ ਉਸ ਮੱਝ ਨੂੰ ਲਗਭਗ 2.5 ਮਹੀਨੇ ਸਮਾਂ ਦਿੱਤਾ। ਐਤਕੀ ਆਸ ਆ ਕਿ ਵੱਡੀਆਂ ਉਮੀਦਾਂ ਤੇ ਖਰੀ ਉਤਰੂਗੀ। ਆ ਥੋੜ੍ਹੇ ਦਿਨਾਂ ਤੱਕ ਉਹਨੇ ਲਗਭਗ ਮਹੀਨੇ ਇੱਕ ਦੀ ਅੱਜ ਤੋਂ ਬਾਅਦ ਸੂ ਪੈਣਾ ਆ। ਅੱਜ ਤਰੀਕ ਤੁਸੀਂ ਦੱਸ ਦਿਓ।
ਅੱਛਾ ਜੀ।
ਇਸ ਤੋਂ ਬਾਅਦ ਇੱਕ ਮਹੀਨੇ ਤੱਕ ਸੂ ਪੈਣਾ ਤੇ 2.5 ਮਹੀਨੇ ਤੱਕ ਆਪਾਂ ਜਿਹੜੀ ਉਹਨੂੰ ਜਾਂ ਜਿਵੇਂ ਧਨੌਲਾ ਮੇਲਾ ਆ ਗਿਆ, ਪੀਡੀਐਫ ਦਾ ਮੇਲਾ ਆ ਗਿਆ, ਇਹਨਾਂ ਮੇਲਿਆਂ ਵਿੱਚ ਵੀ ਰਿਕਾਰਡ ਦਰਜ ਕਰਵਾਵਾਂਗੇ।
ਠੀਕ ਹੈ ਜੀ।
ਔਰ ਲਾਈਵ ਮਿਲਕਿੰਗ ਵੀ, ਜਿਸ ਦਿਨ ਲਾਈਵ ਮਿਲਕਿੰਗ ਕਰਵਾਈ ਨਾ ਜੀ, ਘੱਟ ਤੋਂ ਘੱਟ 4-5 ਵਾਰ ਚੁਆਈ ਕਰਵਾਵਾਂਗੇ।
ਹਾਂਜੀ। ਠੀਕ ਹੈ ਜੀ, ਵੀ ਇਸ ਵਾਰ ਮਤਲਬ ਕਿ ਤੁਹਾਡਾ ਇਰਾਦਾ ਹੈਗਾ ਲਾਈਵ ਮਿਲਕਿੰਗ ਕਰਾਉਣ ਦਾ ਤੇ ਬਾਕੀ ਮੇਲੇ ਦਿਖਾਉਣ ਦਾ ਵੀ ਹੈ ਨਾ।
ਜੀ ਬਿਲਕੁਲ ਜੀ।
ਬਾਕੀ ਉਦੋਂ ਨੂੰ ਪੀਕ ਤੇ ਵੀ ਸਹੀ ਆ ਜੂ ਮੇਰੇ ਹਿਸਾਬ ਨਾਲ, ਜਦੋਂ ਨੂੰ ਮੇਲੇ ਸਟਾਰਟ ਹੋਣੇ ਆ ਜੀ।
ਜੀ ਜੀ, ਤੇ
BFA ਦਾ ਤੇ ਆਪਣਾ ਧਨੌਲੇ ਵਾਲਾ ਹਨਾ ਜੀ।
ਬਿਲਕੁਲ ਜੀ। ਪਿਛਲੀ ਵਾਰ ਜਿਸ ਤਰ੍ਹਾਂ ਧਨੌਲੇ ਦਾ ਮੇਲਾ ਆ ਗਿਆ, ਜਿਸ ਦਿਨ ਧਨੌਲੇ ਦਾ ਮੇਲਾ ਆ ਗਿਆ ਤੇ ਮੇਰੀ ਬੇਟੀ ਦੀ ਸ਼ਾਦੀ ਸੀਗੀ, ਤੇ ਮੈਂ ਇਸ ਵੀਰ ਮਨਪ੍ਰੀਤ ਸਿੰਘ ਦੇ ਹੱਥ, ਇਹਨੂੰ ਤੁਸੀਂ ਜਾਣਦੇ ਹੋ, ਗੋਰਾ ਢੰਡੀਆਂ ਵਾਲਾ ਕਰਕੇ ਮਸ਼ਹੂਰ ਹੈ, ਜਿਨ੍ਹਾਂ ਕੋਲ ਇੱਕ ਝੋਟਾ ਸਮੁੰਦਰ ਆ, ਇੱਕ ਪਿਸਟਲ ਬੁੱਲ ਵੀ ਇਹਨਾਂ ਦਾ ਆ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਪਿਸਟਲ ਬੁੱਲ ਵੀ ਇਹਨਾਂ ਕੋਲ ਹੈ ਜੀ। ਹਾਂਜੀ ਹਾਂਜੀ।
ਇਹਨਾਂ ਨੂੰ ਮੈਂ ਮੱਝ ਦੇ ਕੇ ਭੇਜ ਦਿੱਤੀ। ਪਰ ਦੇਖੋ, ਆਪਣੇ ਨਾਲ ਮੱਝ ਦਾ ਦਿਲ ਜੁੜਿਆ ਹੁੰਦਾ, ਬੇਗਾਨਾ ਬੰਦਾ ਉਹਦੀ ਭਾਵੇਂ ਕਿੰਨੀ ਵੀ ਕੇਅਰ ਕਰੇ।
ਠੀਕ ਹੈ ਜੀ। ਹਾਂਜੀ ਹਾਂਜੀ।
ਫਿਰ ਉੱਥੇ ਮੱਝ ਵੀ ਥੋੜ੍ਹੀ ਜਿਹੀ ਟੈਂਪਰੇਚਰ ਵੀ ਡਾਊਨ ਕਰ ਗਈ। ਚਲੋ ਸਾਨੂੰ ਸਾਡਾ ਪ੍ਰਾਈਜ਼ ਤਾਂ ਬਣਿਆ ਤੀਜਾ ਚੌਥਾ ਹੀ, ਪਰ ਸਾਨੂੰ ਇਹ ਗੱਲ ਦੀ ਖੁਸ਼ੀ ਵੀ ਚਲੋ ਉੱਥੇ ਦੁੱਧ ਹੀ ਚਵਾ ਗਈ, ਇੰਨਾ ਹੀ ਬਹੁਤ ਸੀਗਾ।
ਠੀਕ ਹੈ ਜੀ। ਹਾਂਜੀ।
ਪਰ ਐਤਕਾਂ ਜਿਹੜੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕੱਢ ਕੇ ਤੇ ਨਵੀਂ ਜਿਹੜੀ ਚੁਆਈ ਆ ਧਨੌਲੇ ਮੇਲੇ ਦੀ ਤੁਹਾਡੇ ਰੂਬਰੂ ਕਰਦੇ ਆ ਜੀ ਧਾਲੀਵਾਲ ਸਾਹਿਬ।
ਠੀਕ ਹੈ ਜੀ। ਠੀਕ ਹੈ ਜੀ, ਵੀ ਉਮੀਦ ਆ ਵੀ ਕੁਝ ਨਵਾਂ ਦੇਖਣ ਨੂੰ ਮਿਲੂ ਇਸ ਵਾਰ ਹਨਾ ਜੀ।
ਬਿਲਕੁਲ ਜੀ, ਬਿਲਕੁਲ। ਅੱਜ ਇੱਥੇ ਵੀਰ ਕੋਲ ਆਏ ਆ, ਇਹ ਚੰਗੀਆਂ ਇਹਨਾਂ ਦੀਆਂ ਵੀ ਤਿੰਨ ਚਾਰ ਮੱਝਾਂ ਨੇ ਬਹੁਤ ਚੰਗੇ ਦੁੱਧ ਤੇ। ਅਸੀਂ ਇਹ ਪਹਿਲਾਂ ਵੀ ਮੱਝ ਦੇਖ ਚੁੱਕੇ ਹਾਂ ਜੀ।
ਠੀਕ ਹੈ ਜੀ, ਮਤਲਬ ਤੁਸੀਂ ਇਹ ਜਾਨਵਰ ਦੇਖਣ ਆਏ ਹੋ।
ਬਿਲਕੁਲ, ਜਾਨਵਰ ਦੇਖਣ ਆਏ ਆ।
ਠੀਕ ਹੈ ਜੀ।
ਚੰਗੇ ਜਾਨਵਰ ਨੇ ਇਹਨਾਂ ਕੋਲ ਤੇ ਦੋ ਤਿੰਨ ਮੱਝਾਂ ਜਿਹੜੀਆਂ ਚੰਗੇ ਪੀਕ ਲੈਵਲ ਕਰਦੀਆਂ ਨੇ। ਇੱਕ ਵਾਰ ਤੁਹਾਡੇ ਚੈਨਲ ਤੇ ਵੀ ਇਹਦੀ ਚੁਆਈ ਦੇਖੀ ਗਈ ਆ।
ਠੀਕ ਹੈ ਜੀ।
ਉਹ ਮੱਝ ਨਾਂ ਕੀ ਸੀ ਮੱਝ ਦਾ ਜੀ?
ਹਾਂਜੀ।
ਅੱਛਾ, ਹਾਂ, ਕੋਈ ਮੇਰਾ 17 ਕਿਲੋ ਤੋਂ ਪਲੱਸ ਦੁੱਧ ਦੀ ਚੁਆਈ ਕਰਾਈ ਸੀ।
ਤੇ ਆਪਣੀ ਵੀਰਾ ਮੱਝ ਤੇ ਕੁਲਫੀ ਮੱਝ ਜੀ। ਹਾਂਜੀ।
ਹਾਂ, ਇਹਨਾਂ ਦੋਨਾਂ ਮੱਝਾਂ ਦੀ ਵੀ ਹੋਈ ਸੀ ਜੀ।
ਹਾਂਜੀ।
ਹਾਂ, ਦੋਨਾਂ ਮੱਝਾਂ ਦੀ। ਤੇ ਸਾਡਾ ਦਿਲ ਕੀਤਾ ਕਿ ਅੱਜ ਜਾਂਦੇ ਜਾਂਦੇ ਵੀਰ ਦੀਆਂ ਮੱਝਾਂ ਦੇਖ ਕੇ ਚੱਲੀਏ, ਔਰ ਬਹੁਤ ਮਨ ਖੁਸ਼ ਹੋਇਆ।
ਠੀਕ ਹੈ ਜੀ। ਤੇ ਕਿਵੇਂ ਲੱਗੇ ਤੁਹਾਨੂੰ ਜਾਨਵਰ ਜੀ?
ਜਾਨਵਰ ਬਹੁਤ ਸੋਹਣੇ ਇਹਨਾਂ ਦੇ, ਚੰਗਾ ਮਨ ਖੁਸ਼ ਹੋਇਆ, ਵਧੀਆ ਜਾਨਵਰ।
ਠੀਕ ਹੈ ਜੀ। ਬਾਕੀ ਸਾਰੇ ਹੈ ਰਿਕਾਰਡ ਦੇ ਆ ਨਾ ਜੀ।
ਹਾਂਜੀ, ਹਰ ਕਰਦੇ ਬਹੁਤ ਵਧੀਆ ਗੱਲ ਆ।
ਠੀਕ ਹੈ ਜੀ।
ਹਰ ਕਿਸਾਨ ਨੂੰ ਚੰਗੇ ਪਸ਼ੂ ਰੱਖਣੇ ਚਾਹੀਦੇ ਆ।
ਹਾਂਜੀ।
ਦੇਖੋ, ਕਿਸੇ ਨਾਲ ਕੰਪੀਟੀਸ਼ਨ ਨਾ ਕਰਕੇ ਚੱਲੋ।
ਹਾਂਜੀ।
ਠੀਕ ਹੈ ਜੀ।
ਜਦੋਂ ਕਿਸੇ ਨਾਲ ਅਸੀਂ ਕੰਪੀਟੀਸ਼ਨ ਦੀਆਂ ਗੱਲਾਂ ਕਰਾਂਗੇ ਨਾ, ਅਸੀਂ ਪਿੱਛੇ ਜਾਂਦੇ ਹਾਂ। ਕੰਪੀਟੀਸ਼ਨ ਆਪਣੇ ਮਨ ਅੰਦਰ ਕਰੋ, ਆਪਣੀ ਮੱਝ ਨਾਲ ਕਰੋ, ਮੁਕਾਬਲਾ ਕਰੋ, ਕਿਸੇ ਦੇ ਜਾਨਵਰ ਨਾਲ ਕੋਈ ਕੰਪੀਟੀਸ਼ਨ ਨਾ ਕਰੋ ਕਿ ਉਹਦੀ ਇੰਨਾ ਮੱਝ ਦੁੱਧ ਦਾ ਰਿਕਾਰਡ ਆ। ਜਿਵੇਂ ਹੁਣ ਤੁਸੀਂ ਸਾਡੇ ਕੋਲ 26,210 ਦਾ, ਪਰ ਸਾਡੇ ਮੂੰਹੋਂ ਸਾਡਾ ਰਿਕਾਰਡ ਆਪਾਂ ਨਹੀਂ ਕਦੀ ਨਾ ਕੋਈ ਫੇਸਬੁੱਕ 'ਤੇ ਕਵਾਂਗੇ, ਨਾ ਕੋਈ ਇਹੋ ਜਿਹੀ ਪੋਸਟ ਪਾਵਾਂਗੇ।
ਹਾਂਜੀ।
ਇਹ ਤਾਂ ਰੱਬ ਦੀ ਦਿੱਤੀ ਹੋਈ ਦਾਤ ਆ।
ਹਾਂਜੀ।
ਉਹ ਜਦੋਂ ਜੀ ਕਰਦਾ ਦੇ ਦਿੰਦਾ, ਜਦੋਂ ਜੀ ਕਰਦਾ ਵਾਪਸ ਲੈ ਲੈਂਦਾ।
ਠੀਕ ਹੈ ਜੀ।
ਔਰ ਆਸ ਆ ਵੀ ਆਪਣੀ ਮੱਝ ਤੋਂ ਆਪਦਾ ਹੀ ਨਵਾਂ ਰਿਕਾਰਡ ਜਿਹੜਾ ਤੁਹਾਡੇ ਰੂਬਰੂ ਕਰਾਂਗੇ।
ਠੀਕ ਹੈ, ਵੀ ਤੁਸੀਂ ਆਪਣਾ ਰਿਕਾਰਡ ਮਤਲਬ ਆਪ ਹੀ ਬ੍ਰੇਕ ਕਰੋਗੇ, ਤੋੜੋਗੇ।
ਜੀ ਜੀ ਜੀ
ਤੇ ਬਾਕੀ ਰਿਕਾਰਡ ਬਹੁਤ ਚੰਗਾ ਸੀਗਾ ਇਸ ਵਾਰ।
ਜੀ ਜੀ ਜੀ।
ਤੇ ਇਹ ਚਵਾਈ ਹੋਈ ਸੀ ਤਿੰਨ ਟਾਈਮ ਦੀ ਜੀ? ਇੱਕ ਟਾਈਮ ਖਾਲੀ ਕਰੀ ਸੀ।
ਤਿੰਨ ਟਾਈਮ ਜੀ। ਵੇਖੋ ਜੀ, ਦੇਖੋ ਗੱਲ ਇਸ ਤਰ੍ਹਾਂ ਹੋਈ ਆ, ਪਹਿਲੇ ਟਾਈਮ ਮੱਝ ਨੇ ਦਿੱਤਾ 12 ਕਿਲੋ 792 ਗ੍ਰਾਮ ਦੁੱਧ।
ਹਾਂਜੀ।
ਦੂਸਰੀ ਚੁਆਈ ਹੋਈ ਆ 13 ਕਿਲੋ 106 ਗ੍ਰਾਮ ਦੀ।
ਠੀਕ ਹੈ ਜੀ, ਸੇਮ ਹੀ ਚੱਲੀ ਆ।
ਜੀ। ਫਿਰ ਮੈਂ ਜਿਹੜੇ ਉਹ ਵੀਰ ਜਗਜੀਤ ਸਿੰਘ ਜੀ ਆ ਨਾ, ਸਿੱਧਕ ਡੇਅਰੀ ਫਾਰਮ ਚੈਨਲ ਵਾਲੇ, ਔਰ ਲਗਭਗ 25-30 ਆਦਮੀ ਬੈਠੇ ਸਨ ਉਸ ਟਾਈਮ ਤੇ।
ਹਾਂਜੀ।
ਮੈਂ ਸਾਰਿਆਂ ਨੂੰ ਇਹ ਗੱਲ ਕਹੀ ਕਿ ਜੇ ਆਪਣੀ ਮੱਝ ਇਸ ਟਾਈਮ ਦੂਸਰੀ ਚੁਆਈ ਦੁੱਧ ਘਟਾਉਂਦੀ ਆ, ਫਿਰ ਆਪਾਂ ਇੱਕ ਚੁਆਈ ਹੋਰ ਕਰਾਂਗੇ, ਫਿਰ ਚਾਰ ਚੁਆਈਆਂ ਕਰ ਦਿਆਂਗੇ।
ਹਾਂਜੀ ਹਾਂਜੀ। ਹਾਂਜੀ।
ਜੇਕਰ ਆਪਣੀ ਮੱਝ ਮੇਨਟੇਨ ਦੁੱਧ ਰੱਖਦੀ ਆ, 13 ਦੇ ਆਸ-ਪਾਸ ਰੱਖਦੀ ਆ, ਤੇ ਫਿਰ ਸਾਰਿਆਂ ਨੂੰ ਭਰਾਵਾਂ ਨੂੰ ਪਤਾ ਹੁੰਦਾ, ਕਨਫਰਮ ਆ।
ਠੀਕ ਹੈ ਜੀ। ਹਾਂਜੀ।
ਜਿਹੜੀ ਫਿਰ ਤੀਸਰੀ ਚੁਆਈ ਹੋਈ, ਉਹ 13 ਕਿਲੋ 104 ਗ੍ਰਾਮ ਦੀ ਹੋਈ। ਤੁਸੀਂ ਅੰਦਾਜ਼ਾ ਲਾ ਲਓ 2 ਗ੍ਰਾਮ ਦਾ ਅੰਤਰ।
ਠੀਕ ਹੈ ਜੀ। ਵੀ ਜਮਾਂ ਹੀ ਸੇਮ ਸੀ, ਹੈ ਨਾ ਜੀ?
ਬਿਲਕੁਲ ਜੀ, 2 ਗ੍ਰਾਮ ਦਾ, 2 ਗ੍ਰਾਮ ਕੋਈ ਚੀਜ਼ ਵੀ ਨਹੀਂ ਹੁੰਦੀ, ਜੇ ਝੱਗ ਮਾਸਾ ਹੋਰ ਪਾਉਣ ਦੇ ਤਾਂ ਪੂਰਾ ਹੋ ਜਾਂਦਾ ਹੈ।
ਹਾਂਜੀ ਹਾਂਜੀ। ਹਾਂਜੀ।
ਇਸ ਕਾਰਨ ਕਰਕੇ ਜਿਹੜੀਆਂ ਚੁਆਈਆਂ ਹੁੰਦੀਆਂ ਨੇ ਜੀ, ਬੇਈਮਾਨੀ ਤੋਂ ਬਗੈਰ, ਉਹ ਨਿਰਪੱਖ ਮੇਨਟੇਨ ਹੁੰਦੀਆਂ ਨੇ। ਕਿਸੇ ਚੁਆਈ ਵਿੱਚ 2-4 ਕਿਲੋ ਦੁੱਧ ਵੱਧ ਜੇ, ਕਿਸੇ ਵਿੱਚ ਘੱਟ ਜੇ, ਉਹ ਚੁਆਈ ਮੰਨਣ ਯੋਗ ਨਹੀਂ ਹੁੰਦੀ।
ਠੀਕ ਹੈ ਜੀ।
ਪਰ ਚਲੋ ਮੁਬਾਰਕ ਹੈ ਜਿਹੜੇ ਵੀਰ ਕਰਾਉਂਦੇ ਆ। ਪਰ ਮੈਂ ਜਿੰਨੀਆਂ ਵੀ ਚੁਆਈਆਂ ਐਤਕੀ ਮੇਲਿਆਂ ਵਿੱਚ ਵੀ ਕਰਵਾਈਆਂ 2016 ਤੋਂ ਲੈ ਕੇ, ਸਾਰੀਆਂ ਤਕਰੀਬਨ ਤਕਰੀਬਨ ਮੇਨਟੇਨ ਰਹੀਆਂ।
ਹਾਂਜੀ। ਹਾਂਜੀ, ਬਾਕੀ ਸਾਰਿਆਂ ਨੇ ਵੇਖਿਆ ਜੀ, ਚਵਾਈ ਵਧੀਆ ਸਾਫ ਸੁਥਰੀ ਚਵਾਈ ਹੋਈ ਹੈਗੀ।
ਹਾਂਜੀ ਜੀ ਜੀ ਜੀ।
ਤੇ
ਬਾਕੀ ਜੇ ਕੋਈ ਮੰਨ ਕੇ ਚਲੋ ਕਿਸੇ ਨੂੰ ਕੋਈ ਹੋਵੇ ਹਨਾ, ਕੋਈ ਵੀਰ ਮੰਗੇ ਵੀ ਤੀਜੇ ਟਾਈਮ ਦੀ ਚੁਆਈ,
ਹਾਂਜੀ।
ਉਸ ਦੀ ਸਾਡੇ ਕੋਲ
ਹਾਂਜੀ।
ਤੇ ਉਸ ਦੀ ਆਪਣੇ ਕੋਲੇ ਜਾਣੀ ਕਿ ਵੀਡੀਓ, ਪ੍ਰੋਪਰ ਵੀਡੀਓ ਟਾਈਮ ਲੈ ਕੇ ਬਣਾਈ ਵੀ ਆ, ਤੇ ਉਹ ਵੀ ਦੁੱਧ ਸੇਮ ਸੀਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਜਿਹੜੀ ਰਿਕਾਰਡ ਕਰੀ ਸੀ ਵੀਡੀਓ।
ਹਾਂ, ਜਿਹੜੀ ਅਸੀਂ ਆਪ ਰਿਕਾਰਡ ਕੀਤੀ।
ਠੀਕ ਹੈ ਜੀ।
ਰਿਕਾਰਡ ਕੀਤੀ ਬਾਅਦ ਚ।
ਹਾਂ, ਵੀ ਜਿਹੜੀਆਂ
ਉਸ ਦਾ ਵੀ ਦੁੱਧ 13 ਕਿਲੋ 55 ਗ੍ਰਾਮ ਹੋਇਆ
ਹਾਂ, ਠੀਕ ਹੈ।
ਠੀਕ ਹੈ ਜੀ।
ਚੌਥੀ ਚੁਆਈ ਦਾ, ਜੋ ਅਸੀਂ ਆਪਣੇ ਇਸ ਫੋਨ ਵਿੱਚ ਰਿਕਾਰਡ ਕਰਕੇ ਸਮਾਂ ਸਕਰੀਨ ਤੇ ਪਹਿਲਾਂ ਦਿਖਾ ਕੇ 13 ਕਿਲੋ 54 ਗ੍ਰਾਮ ਹੋਇਆ, ਪਰ ਉਸ ਨੂੰ ਅਸੀਂ 3 ਮਿੰਟ ਪਹਿਲਾਂ ਚੋਣੀ ਸ਼ੁਰੂ ਕੀਤੀ।
ਠੀਕ ਹੈ ਜੀ।
ਜੋ ਆਪਦੀ ਮਨ ਦੀ
ਠੀਕ ਹੈ ਜੀ।
ਮੰਨ ਸੰਤੁਸ਼ਟੀ ਵਾਸਤੇ।
ਸੰਤੁਸ਼ਟੀ ਵਾਸਤੇ ਵੀ ਇੱਕ ਬਣਾ ਕੇ ਰੱਖੀ ਸੀ।
ਠੀਕ ਹੈ ਵੀ ਤਾਂ ਬਣਾ ਕੇ ਰੱਖੀ ਆ ਵੀ ਕਈ ਵਾਰੀ ਕੋਈ
ਹਾਂ ਹਾਂ
ਹਾਂ, ਕੋਈ ਸਵਾਲ
ਕਿਸੇ ਨੂੰ ਹੁੰਦਾ ਹਨਾ,
ਸਵਾਲ ਪੁੱਛ
ਚੁੱਕੇ ਤੇ ਉਸ
ਹਾਂ
ਲੈਂਦੇ ਸੀ।
ਨੂੰ ਆਪਾਂ ਵੀਡੀਓ ਸੈਂਡ ਕਰ ਸਕਦੇ ਹਾਂ।
ਵੀ ਉਸ ਨੂੰ ਆਪਾਂ ਦਿਖਾ ਸਕਦੇ ਹਾਂਗੇ।
ਬਿਲਕੁਲ ਜੀ, ਬਿਲਕੁਲ ਦਿਖਾ ਸਕਦੇ।
ਹਾਂਜੀ
ਠੀਕ ਹੈ ਜੀ। ਤੇ
ਤੇ ਗੋਰਾ ਜੀ, ਤੁਹਾਡੇ ਕੋਲ ਵੀ ਜੇ ਪਸ਼ੂ ਆ, ਤੁਸੀਂ ਵੀ ਆਪਣੇ ਬੁੱਲਾਂ ਬਾਰੇ ਕੋਈ ਜਾਣਕਾਰੀ ਦਿਓ ਵੀ ਜੇ ਵੀਰਾਂ ਨੂੰ ਜੇ ਕਿ ਸੀਮਨ ਭਰਾਉਣਾ ਆ ਜਾਂ ਵੀ ਜਾਨਵਰ ਚੰਗੇ ਤਿਆਰ ਕਰਨੇ ਆ, ਤੇ ਤੁਸੀਂ ਉਹਨਾਂ ਬਾਰੇ ਵੀ
ਹਾਂ ਹਾਂਜੀ।
ਆਪਣੇ ਕੋਲੇ ਬੁੱਲ ਹੈਗਾ ਹਜੇ ਹਨਾ ਜੀ ਪਿਸਟਲ?
ਦੱਸੋ ਜਵਾਬ ਜੀ।
ਹਾਂਜੀ, ਆਪਣੇ ਕੋਲੇ ਜੀ ਦੋ ਬੁੱਲ ਆ। ਇੱਕ ਪੈਸਟ ਵਾਲਾ ਵੱਡਾ ਬੁੱਲ ਜਿਹੜਾ ਆਪਣੇ ਕੋਲੇ, ਛੋਟਾ ਰਸਾਲ ਸਿੰਘ ਦੀ ਲਾਈਨ ਦਾ ਸਮੁੰਦਰ ਆ ਜੀ।
ਠੀਕ ਹੈ ਜੀ। ਹਾਂਜੀ। ਸਮੁੰਦਰ। ਠੀਕ ਹੈ ਜੀ।
ਤੇ ਪਿਸਟਲ ਨੂੰ ਵੀ ਸਾਰੇ ਜਾਣਦੇ ਆ, ਸਮੁੰਦਰ ਨੂੰ ਵੀ ਸਾਰੇ ਜਾਣਦੇ ਆ।
ਤੇ ਆਪਾਂ ਇਹਨਾਂ ਤੋਂ ਲਿਆ ਸੀ ਨਾ?
ਹਾਂਜੀ ਹਾਂਜੀ, ਜਿਹੜਾ ਸਮੁੰਦਰ ਆ ਉਹ ਸਰਦਾਰ ਰਸਾਲ ਸਿੰਘ ਦੀ ਮਾਇਆ ਮੱਝ ਦਾ,
ਇਹਨਾਂ ਤੋਂ ਲਿਆ ਸੀ ਆਪਾਂ ਮਾਇਆ
ਅੱਛਾ, ਮੈਂ
ਤੇ ਮਾਇਆ ਮੱਝ ਪੂਰੀ ਮਸ਼ਹੂਰ ਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਸਾਰੇ ਜਾਣਦੇ ਹੀ ਆ ਜੀ।
ਮੱਝ ਦਾ ਬੱਚਾ। ਹਾਂਜੀ, ਸਾਰੇ ਹੀ ਜਾਣਦੇ ਆ ਜੀ। ਠੀਕ ਹੈ ਜੀ।
ਤੇ ਹੁਣ ਬਹੁਤ ਸੋਹਣੇ ਬੱਚੇ ਆ ਰਹੇ ਆ, ਤੇ ਤਕਰੀਬਨ ਆ ਵੀ ਜ਼ਿਆਦਾ ਕੱਟੀਆਂ ਹੀ ਰਹੀਆਂ ਸਮੁੰਦਰ ਦੀਆਂ।
ਠੀਕ ਹੈ ਜੀ। ਸੀਮਨ ਬਣ ਗਿਆ।
ਹਾਂਜੀ, ਹਾਂ, ਸੀਮਨ ਉਹਦੇ ਬਣੇ ਹੋਏ ਆ ਜੀ।
ਠੀਕ।
ਤੇ ਇਹ ਕਿਹੜੇ ਬੁੱਲ ਦਾ ਬੱਚਾ ਆਪ?
ਇਹ ਆਪ ਹੈਗਾ ਜੀ 113 ਨੰਬਰ ਦਾ। ਹਾਂ, ਆਪ ਨਾਭੇ ਫਾਰਮ ਦੇ 113 ਦਾ, ਤੇ ਮਾਂ ਪਾਕੇ ਦਾ ਮਾਇਆ ਮੱਝ ਆ।
113 ਨੰਬਰ ਦਾ। ਠੀਕ ਹੈ।
ਮਾਇਆ ਵਿੱਚ
ਮਾਂ ਪੱਖ ਤਾਂ ਸਰ ਸਾਰੇ ਜਾਣਦੇ ਆ ਹਨਾ ਜੀ, ਕਿਉਂਕਿ ਮਸ਼ਹੂਰ ਮੱਝ ਹੈਗੀ।
ਹਾਂਜੀ ਹਾਂਜੀ
ਬਾਕੀ ਤੁਹਾਡਾ ਨਾਂ ਤੁਹਾਨੂੰ ਦੋਵਾਂ ਨੂੰ ਸਾਰੇ ਹੀ ਜਾਣਦੇ ਆ।
ਹਾਂਜੀ ਹਾਂਜੀ।
ਪਿਸਟਲ ਬੁੱਲ ਵੀ ਮਸ਼ਹੂਰ ਆ। ਤੇ ਬਾਕੀ ਇਹਨਾਂ ਦਾ ਨਾਮ ਵੀ ਬਹੁਤ ਹੈਗਾ।
ਹਾਂਜੀ।
ਤੇ ਜਿਹੜਾ ਪਿਸਟਲ ਬੁੱਲ ਆ, ਉਹਦਾ ਤਾਂ ਸੀਮਨ ਪਰ ਹੈਗਾ ਹੀ ਆ ਪਹਿਲਾਂ ਤੋਂ, ਹਨਾ ਜੀ?
ਹਾਂਜੀ, ਉਹ ਸੀਮਨ ਪੈਸਟਲ ਦਾ ਸੀਮਨ ਪਹਿਲਾਂ ਤੋਂ ਹੀ ਚੱਲੀ ਜਾਂਦਾ ਤੇ ਇਹਦੇ ਵੀ ਸੀਮਨ ਜਾਣੀ ਕਿ ਆਪਾਂ ਬਣਾਏ ਵੇ ਆ, ਇਹਦੇ ਵੀ ਸੀਮਨ ਆਪਾਂ ਦੇ ਰਹੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਨਾਂ ਦੀ ਕੋਈ ਸਪਲਾਈ ਆ ਜਾਂ ਤੁਸੀਂ ਖੁਦ ਹੀ ਦਿੰਦੇ ਹੋ?
ਨਹੀਂ, ਹਜੇ ਤਾਂ ਜੀ ਮੇਰੇ ਕੋਲੇ ਹੀ ਆ। ਠੀਕ ਹੈ, ਕੋਈ ਮੰਨ ਲਓ ਡਾਕਟਰ ਜਿਹੜਾ ਵੀ ਪਹਿਲਾਂ ਤੋਂ ਪੈਸਟਲ ਵਰਤ ਰਿਹਾ ਤੇ ਉਹ ਵੀਰ ਸੀਮਨ ਲੈ ਕੇ ਵੀ ਗਏ ਆ ਸਮੁੰਦਰ ਦੇ।
ਹਾਂਜੀ। ਹਾਂਜੀ। ਅੱਛਾ ਜੀ।
ਇੱਕ ਵੀਰ ਹੋਰ ਖੁਸ਼ੀ ਦੀ ਗੱਲ ਆ, ਜਿਵੇਂ ਅੱਜ ਕੱਲ੍ਹ ਵੱਡੀਆਂ ਕੰਪਨੀਆਂ ਸੈਕਸਡ ਸੀਮਨ ਤਿਆਰ ਕਰਦੀਆਂ ਨੇ, ਤੇ ਕੁਦਰਤ ਵੱਲੋਂ ਜਿਹੜਾ ਸਮੁੰਦਰ ਝੋਟਾ ਨਾ, ਇਸ ਦੀਆਂ 11-12 ਮੱਝਾਂ ਹੁਣ ਤੱਕ ਸੂਈਆਂ ਜੋ ਮੈਂ ਅੱਖੀਂ ਦੇਖੀਆਂ, ਜਿਨ੍ਹਾਂ ਵਿੱਚੋਂ ਲਗਭਗ 10 ਕੱਟੀਆਂ ਨੇ,
ਹਾਂਜੀ। ਹਾਂਜੀ। ਅੱਛਾ ਜੀ। ਵੀ ਜ਼ਿਆਦਾ ਜਾਣੀ ਕੱਟੀਆਂ ਹੀ ਆਉਂਦੀਆਂ।
ਹਾਂ,
ਜ਼ਿਆਦੀਆਂ ਫੀਮੇਲ ਆ।
ਇਹ ਵੀ ਪਲੱਸ ਪੁਆਇੰਟ ਇੱਕ ਤਰ੍ਹਾਂ, ਹਨਾ?
ਹਾਂਜੀ, ਪਲੱਸ ਪੁਆਇੰਟ ਆ। ਫਿਰ ਜਿਹੜੀਆਂ ਕੱਟੀਆਂ ਨੇ, ਤੁਸੀਂ ਕਿਤੇ ਸਮਾਂ ਬਣਾਇਓ, ਆਪਣੇ ਚੈਨਲ ਤੇ ਦਰਸ਼ਕਾਂ ਨਾਲ ਸਾਂਝੀ ਵੀਡੀਓ ਕਰਿਓ।
ਹਾਂਜੀ। ਠੀਕ ਹੈ ਜੀ।
ਉਹਨਾਂ ਦੀ ਹੁਣ ਤੋਂ ਜਿਹੜੀਆਂ ਝੋਲੀਆਂ ਨੇ ਬਹੁਤ ਖੁੱਲੀਆਂ ਡੁੱਲੀਆਂ ਲੱਗ ਰਹੀਆਂ, ਕਿਉਂਕਿ ਮਾਇਆ ਮੱਝ ਬੜੀ ਤਗੜੀ ਮੱਝ ਆ, ਦੁੱਧ ਵਿੱਚ ਬੜਾ ਲੰਮਾ ਪੀਰੀਅਡ, ਲੰਮਾ ਸਮਾਂ ਦੁੱਧ ਦਿੰਦੀ ਆ।
ਠੀਕ ਹੈ ਜੀ। ਹਾਂਜੀ।
ਐਰਕੀ ਉਹਦੀ ਪੂਰੇ ਸੂਏ ਦੀ ਜਿਹੜੀ ਚਵਾਈ ਆ ਨਾ, ਹਰੇਕ ਮਹੀਨੇ ਕਰਵਾਵਾਂਗੇ, ਕਿਉਂਕਿ ਪੂਰੇ ਸਾਲ ਦਾ ਰਿਕਾਰਡ ਕਿੰਨਾ ਮੱਝ ਦਰਜ ਕਰਦੀ ਹੈ।
ਠੀਕ ਹੈ ਜੀ। ਠੀਕ ਹੈ, ਵੀ ਕਿੰਨਾ ਮਤਲਬ ਲੈਕਟੇਸ਼ਨ ਪੀਰੀਅਡ ਕਿੰਨਾ ਰਹਿੰਦਾ ਗਾ?
ਬਿਲਕੁਲ ਜੀ, ਹਾਂਜੀ, ਲੈਕਟੇਸ਼ਨ ਪੀਰੀਅਡ ਸਾਰਾ ਟੋਟਲ ਸੂਏ ਦਾ ਦੁੱਧ ਉਸਨੇ 10 ਮਹੀਨੇ ਅੰਦਰ ਕਿੰਨਾ ਦਿੱਤਾ। ਬਾਕੀ ਜਿਹੜਾ ਸਮੁੰਦਰ ਝੋਟਾ, ਵਾਹਿਗੁਰੂ ਦੀ ਕਿਰਪਾ ਆ, ਚੰਗਾ ਆ, ਇਹਨਾਂ ਵੀਰਾਂ ਨੂੰ ਸਾਂਭਿਆ ਵੀ ਚੰਗਾ ਆ, ਚੰਗੀ ਉਮੀਦ।
ਠੀਕ ਹੈ ਜੀ। ਬਾਕੀ ਇਸ ਬੁੱਲ ਤੋਂ ਉਮੀਦ ਇਹ ਆ ਵੀ ਦੁੱਧ ਲੈਣ ਵੀ ਚੰਗੀ ਰਹੂ ਤੇ ਮਿਲਕ ਤੇ ਬਿਊਟੀ ਵਾਲੇ ਬੱਚੇ ਪੈਦਾ ਕਰੂ, ਹਨਾ,
ਬਿਲਕੁਲ, ਦੋਨੇ ਪੱਖ ਚੰਗੇ ਆ।
ਤੇ ਤੁਸੀਂ ਵੀ ਇੱਕ ਆਪਣੇ ਫਾਰਮਾਂ ਤੇ ਕੋਈ ਬੁੱਲ ਤਿਆਰ ਕਰ ਰਹੇ ਕਿ ਨਹੀਂ ਕਰ ਰਹੇ ਜੀ?
ਕਿਉਂਕਿ ਸੋਹਣਾ ਵੀ ਆ।
ਦੇਖੋ ਜੀ, ਮੇਰੇ ਕੋਲ ਇੱਕ ਬੜੀ ਵਧੀਆ ਮੱਝ ਆ ਰਫੀਦਾ।
ਹਾਂਜੀ, ਠੀਕ ਹੈ ਜੀ।
ਉਸ ਕਈ ਜਗਜੀਤ ਵਾਲੇ ਚੈਨਲ ਤੇ ਮੈਂ ਸਿੱਧਕ ਡੇਅਰੀ ਫਾਰਮ ਤੇ ਦੱਸ ਚੁੱਕਾ ਕਿ ਉਹ ਸੰਸਕ੍ਰਿਤ ਦਾ ਸ਼ਬਦ ਹੈ, ਪ੍ਰਮਾਤਮਾ ਦੀ ਦੇਣ।
ਹਾਂਜੀ।
ਠੀਕ ਹੈ ਜੀ।
ਉਹ ਮੇਰੇ ਕੋਲ 930 ਬੁੱਲ CIRB Nabha ਤੋਂ ਸੂਣ ਵਾਲੀ ਆ।
ਓਕੇ ਜੀ।
ਮੈਂ ਅੱਜ ਵੀਰਾਂ ਨੂੰ ਦੱਸ ਦੇਵਾਂ, ਇਹ ਵੀਰ ਗੁਰਜੀਤ ਸਿੰਘ ਜਿਹੜੇ ਨੇ, ਉਹਨਾਂ ਨੂੰ ਪਤਾ ਹੈ, ਸਭਰਾਵਾਂ ਵਾਲਿਆਂ ਨੂੰ, ਮੱਝ ਕਿੰਨੇ ਕੁ ਦੁੱਧ ਵਾਲੀ ਸੀ।
ਓਕੇ ਜੀ।
ਮੱਝ ਨੇ 23 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਸੀਗਾ।
ਠੀਕ ਹੈ ਜੀ।
ਠੀਕ ਹੈ ਜੀ।
ਰਫੀਦਾ ਨੇ 23 ਕਿਲੋ ਦੁੱਧ ਪਹਿਲੇ ਸੂਏ ਦਿੱਤਾ। ਮੈਂ ਉਹਦਾ ਰਿਕਾਰਡ ਦਰਜ ਕਰਵਾਉਣ ਵਾਸਤੇ, ਉਹਨੂੰ ਲਾਈਵ ਮਿਲਕਿੰਗ ਕਰਨ ਵਾਸਤੇ, ਉਹਨੂੰ ਉਹ ਬੱਚਾ ਜਿਹੜਾ ਇਹਨੂੰ ਦੁੱਧ ਨਹੀਂ ਚੁੰਗਦਾ ਉਹ ਬੋਤਲ ਜੀ ਨਾਲ।
ਓਕੇ ਜੀ।
ਮੈਂ ਉਸ ਦੇ ਕੱਟੇ ਨੂੰ ਨਲਕੇ ਨਾਲ ਦੁੱਧ ਪਿਆਇਆ ਤੇ ਉਹਨੂੰ ਅੱਥਰੂ ਆਉਣ ਦੇ ਕਾਰਨ ਉਹਦੀ ਮੌਤ ਹੋ ਗਈ। ਫਿਰ 10-12 ਦਿਨ ਜਿਹੜੀ ਮੱਝ ਡਿਸਟਰਬ ਰਹੀ, ਫਿਰ ਉਹ ਦੁੱਧ ਵੀ ਘਟ ਗਈ।
ਅੱਛਾ ਜੀ। ਠੀਕ ਹੈ ਜੀ।
ਜੇਕਰ ਦੁੱਧ ਨਾ ਘਟਦੀ, ਮੈਂ ਪਹਿਲਾਂ ਦਾ ਜਿਹੜਾ ਲਗਭਗ 23 ਕਿਲੋ ਦੇ ਆਸ-ਪਾਸ ਜਿਹੜਾ ਦੁੱਧ ਦੀ ਜਿਹੜੀ ਚੁਆਈ ਕਰਾਉਣ ਦਾ ਇਰਾਦਾ ਸੀ। ਹੁਣ ਅੱਜ ਤੋਂ ਤਕਰੀਬਨ 20 ਕੁ ਦਿਨਾਂ ਤੀਕ ਉਹ ਮੱਝ ਸੂ ਪੈਣੀ ਆ, ਫਿਰ 2-2.5 ਮਹੀਨੇ ਤੀਕ ਉਹਦੀ ਚੁਆਈ ਕਰਾਵਾਂਗੇ।
ਠੀਕ ਹੈ ਜੀ।
ਚੁਆਈ ਕਰਾਉਣ ਤੋਂ ਬਾਅਦ ਫਿਰ ਉਹਨੇ ਜੇ ਮੇਲ ਦੇ ਦਿੱਤਾ, ਫਿਰ ਪਰਮਾਤਮਾ ਦੀ ਕਿਰਪਾ ਨਾਲ ਫਿਰ ਚੰਗਾ ਸਾਂਭਾਂਗੇ, ਤਿਆਰ ਕਰਾਂਗੇ, ਜ਼ਰੂਰ ਕਰਾਂਗੇ ਹਰਕਤ ਬੋਲ ਕੇ।
ਠੀਕ ਹੈ ਜੀ। ਅੱਛਾ ਜੀ। ਠੀਕ ਆ, ਉਹ ਤਿਆਰ ਕਰੋਗੇ ਯਾਨੀ?
ਤੇ ਗੋਰਾ ਜੀ, ਇੱਕ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ, ਜੇ ਕਿਸੇ ਵੀਰ ਨੇ ਸਿਮ ਲੈਣਾ ਹੋਇਆ ਤਾਂ ਤੁਹਾਡੇ ਨਾਲ ਸੰਪਰਕ ਕਰ ਲੈਣਗੇ।
ਠੀਕ ਹੈ ਜੀ, ਵੈਸੇ ਚਾਹੀਦਾ ਵੀ ਆ।
ਠੀਕ ਹੈ, ਮੇਰਾ ਜੀ ਮੋਬਾਈਲ ਨੰਬਰ ਹੈਗਾ ਜੀ 97819 10483।
ਹੋਰ।
97819 10483।
10483। ਹਾਂਜੀ।
ਠੀਕ ਹੈ, ਵੀ ਆਪਣੇ ਕੋਲ ਤਾਂ ਬੁੱਲ ਹੈ ਨਹੀਂ ਕੋਈ, ਹਨਾ?
ਹਾਂਜੀ, ਬੋਲਿਆ ਨਹੀਂ ਜੀ।
ਤੇ ਬਾਕੀ ਡਾਇਮੰਡ ਬੁੱਲ ਤਾਂ ਆਪਣੇ ਵੀ ਪਿਆ ਵੈਸੇ, ਹਨਾ?
ਬੁੱਲ ਤਾਂ ਵੇਖੋ ਜੀ, ਡਾਇਮੰਡ ਵੀ ਆਪਣੇ ਕੋਲੋਂ ਗਿਆ, ਸਮੁੰਦਰ ਵੀ ਆਪਣੇ ਕੋਲ ਗਿਆ, ਸ਼ਾਨ ਆਪਣੇ ਕੋਲ ਗਿਆ, ਜੁਗਨੂ ਬੁੱਲ ਆਪਣੇ ਕੋਲ ਗਿਆ।
ਹਾਂਜੀ। ਠੀਕ ਹੈ ਜੀ।
ਮੇਰੇ ਕੋਲ ਜਿਹੜੇ ਬੁੱਲ, ਰਾਜਾ ਬੁੱਲ ਮੇਰੇ ਕੋਲ ਗਿਆ।
ਠੀਕ ਹੈ ਜੀ।
ਮੇਰੇ ਕੋਲ ਤਾਂ ਬੁੱਲਾਂ ਦਾ ਖਜ਼ਾਨਾ ਜਾਂਦਾ ਰਿਹਾ।
ਠੀਕ ਹੈ ਜੀ।
ਪਰ ਦੇਖੋ, ਕਈ ਵਾਰਾਂ ਪਿਛਲੀਆਂ ਚੀਜ਼ਾਂ ਨਾਲੋਂ ਜਿਹੜੀ ਨਵੀਂ ਪੀੜ੍ਹੀ ਉਹਦੇ ਵਿੱਚ ਸੁਧਾਰ ਆਈ ਜਾਂਦਾ।
ਠੀਕ ਹੈ ਜੀ। ਹਾਂਜੀ।
ਹੁਣ ਜਿਸ ਤੇ ਪਹਿਲੇ ਮੇਰੇ ਝੋਟੇ ਸੀ, ਜੋ ਬਾਅਦ ਵਿੱਚ ਝੋਟਿਆਂ ਨੇ ਸੁਧਾਰ ਕੀਤਾ, ਹੁਣ ਮੈਨੂੰ ਤਾਂ ਜਿਹੜੀ ਪ੍ਰੋਪਰ ਤਸੱਲੀ ਹੈ ਨਾ, ਜਿਹੜੇ ਮੇਰੇ ਮਨ ਦੀ ਤਸੱਲੀ ਆ, ਉਹ ਸਮੁੰਦਰ ਤੇ ਆ, ਕਿਉਂਕਿ ਜੋ ਸਾਰੀ ਮੈਂ ਜ਼ਿੰਦਗੀ ਦਾ ਨਿਚੋੜ ਕੱਢਿਆ ਮਾਇਆ ਮੱਝ ਦਾ, ਮਾਇਆ ਮੱਝ ਦਾ ਵਿੱਚ ਕੋਈ ਕਮੀ ਨਹੀਂ ਮੈਨੂੰ ਲੱਗੀ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ।
ਕਿਉਂਕਿ ਪਸ਼ੂ ਨੂੰ ਇੱਕ ਝੋਟਾ ਵੇਖੋ, ਇੱਕ ਝੋਟਾ 2 ਸਾਲ ਅੰਦਰ ਤਿਆਰ ਹੋ ਜਾਂਦਾ, ਪਰ ਝੋਟੇ ਨੂੰ 40 ਸਾਲ ਲੱਗਦੇ ਉਹਨੂੰ ਉਹਦੀ ਨਸਲ ਵਾਸਤੇ ਵੀ।
ਹਾਂਜੀ। ਠੀਕ ਹੈ ਜੀ।
ਹਾਂ, ਕਿ ਕਿਸਮ ਦਾ ਉਹਦੀ ਮਾਂ, ਨਾਨੀ, ਦਾਦੀ 'ਚ ਨੁਕਸ ਤਾਂ ਨਹੀਂ ਆਉਂਦਾ। ਤਕਰੀਬਨ ਜਿੰਨੀਆਂ ਮਾਇਆ ਦੀਆਂ ਪੀੜ੍ਹੀਆਂ ਨੇ, ਸਾਰੀਆਂ ਮੇਰੀ ਹੋਮ ਬਰੀਡ ਆ।
ਹਾਂਜੀ।
ਇਸ ਕਾਰਨ ਕਰਕੇ ਜਿਹੜਾ ਮਾਇਆ ਦਾ ਪੱਖ ਬਹੁਤਾ ਮਜ਼ਬੂਤ ਆ। ਚਲੋ ਪਿਓ ਦਾ ਪੱਖ ਵੀ CIRB ਨਾਲ ਬਹੁਤ ਚੰਗਾ ਮਜ਼ਬੂਤ ਆ।
ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਜਿਹੜੀ ਜ਼ਿਆਦਾ ਉਮੀਦ ਹੈ ਮੈਨੂੰ ਇਸ ਟਾਈਮ ਦੀ ਸਮੁੰਦਰ ਬੁੱਲ ਤੋਂ।
ਠੀਕ ਹੈ ਵੀ ਇਹ ਤੋਂ ਚੰਗੀ ਉਮੀਦ ਹੈ ਕਿਉਂਕਿ ਲਾਈਨ ਬਹੁਤ ਚੰਗੀ ਹੋ ਗਈ ਹੈ ਨਾ ਜੀ।
ਹਾਂ, ਦਿਨੋਂ ਦਿਨ ਚੰਗੀ ਲਾਈਨ ਦੇ ਵਿੱਚ ਪੈਰ ਪਾਈ ਗਿਆ। ਹੁਣ ਇੱਕ ਮੇਰੇ ਕੋਲ ਝੋਟਾ ਜੀ, ਉਹ ਸੁਰਿੰਦਰ ਸਨਸਨੀਵਾਲ ਲੈ ਗਏ ਆ, ਉਹ ਵੀ ਬਹੁਤ ਚੰਗਾ ਬੁੱਲ ਤਿਆਰ ਹੋਊਗਾ।
ਅੱਛਾ ਜੀ।
ਕਈ ਬੁੱਲ ਹੁਣ ਤੱਕ ਆਪਾਂ ਜਿਹੜੇ ਇਸ ਤਰ੍ਹਾਂ ਸੇਲ ਕੀਤੇ ਨੇ।
ਉਹ ਕਿਹੜਾ ਬੁੱਲ ਲੈ ਗਏ ਜੀ?
ਉਹ ਮੇਰੇ ਤੋਂ ਸ਼ਹਿਨਸ਼ਾਹ ਜਿਹੜਾ ਬਾਦਲ ਸਾਹਿਬ ਵਾਲਾ, ਉਸ ਬੁੱਲ ਦਾ ਕੱਟਾ ਸੀਗਾ, ਮੇਰੇ ਤੋਂ ਪਿਛਲੇ ਸਾਲ ਲੈ ਗਏ ਆ ਸੁਰਿੰਦਰ ਸਨਸਨੀਵਾਲ ਜੀ, ਔਰ ਬਹੁਤ ਚੰਗਾ ਮੰਨਦੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਅੱਛਾ ਉਹ ਲੈ ਕੇ ਗਏ।
ਜਿਹੜਾ ਕਿ ਮਾਇਆ ਦੇ ਮੱਝ ਦੇ ਮਗਰ ਕੱਟਾ ਸੀ ਤੇ ਉਹ ਕੱਟਾ ਵੀ।
ਹਾਂਜੀ, ਜਿਹੜਾ ਮੈਂ ਤੇ ਤੁਸੀਂ ਵੇਖਿਆ ਜੀ ਮੇਲਿਆਂ ਦੇ ਵਿੱਚ ਸਾਰੇ ਤੇ ਬੂੰਦੀ ਦਾ ਇੱਕ ਸਿੱਖ ਆ, ਨਸੀਟਾਂ ਦਾ ਪਿੰਡ ਆ, ਮੇਰੇ ਤੋਂ ਵੀਰ ਉਹ ਲੈ ਕੇ ਚਲੇ ਗਿਆ। ਬਹੁਤ ਚੰਗਾ ਜ਼ਿਆਦਾ ਝੋਟਾ ਸੀ, ਸ਼ਹਿਨਸ਼ਾਹ ਬੁੱਲ ਦਾ ਸੀਗਾ।
ਠੀਕ ਹੈ ਜੀ।
ਚਲੋ ਚਲੋ ਜੀ, ਧੰਨਵਾਦ ਸਾਰਿਆਂ ਦਾ ਜੀ।
ਧੰਨਵਾਦ ਤੁਹਾਡਾ ਇੰਨੀ ਗੱਲਬਾਤ ਕਰਨ ਦੇ ਲਈ, ਟਾਈਮ ਦੇਣ ਲਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ
ਵਾਹਿਗੁਰੂ
ਕੀ ਫਤਿਹ।
ਫਤਿਹ।
ਜੀ ਕੀ ਫਤਿਹ।